2 ਤੋਂ ਲੈ ਕੇ 4 ਕੁ ਵਜੇ ਤੱਕ।
ਗੰਦ ਨਹੀਂ ਮਾਰਨਾ ਬੇਟਾ, ABC ਲਿਖੋ, ਨਾਲੇ ਕੱਪੜਿਆਂ ਤੇ ਨਾ ਮਾਰ। ਤੇ ਬਾਹਰ ਵਿਖਾਈ ਬੱਬਲ ਮਾੜਾ ਜਿਹਾ ਬਾਹਰ ਦਾ ਮਾਹੌਲ ਚਾਲ, ਕਿੰਨਾ ਪਾਣੀ ਜ਼ਿਆਦਾ ਵਿਹੜੇ ਦੇ। Welcome to my new vlog. ਹਾਂਜੀ, ਕਿੱਦਾਂ ਹੋ ਸਾਰੇ? ਅੱਜ ਰਹਿਮਤ ਨੂੰ ਹੈਗੀ ਹੈ ਛੁੱਟੀ, ਰਹਿਮਤ ਨੇ ਨਹੀਂ ਜਾਣਾ ਅੱਜ ਸਕੂਲ। ਆ ਦੇਖੋ ਇੱਥੇ ਫਿਰਦਾ ਆਦੇ ਪਾਪੇ ਦੇ ਕੋਲੇ, ਪਾਣੀ ਲਵਾਉਂਦਾ ਸਬਜ਼ੀ ਨੂੰ। ਕੀ ਕਰੀ ਜਾਂਦਾ ਵਾ? ਮੇਰੇ ਸਿਰ ਤੇ ਜੋ ਧਾਗਾ ਸੀ ਉਹਨੂੰ ਇਗਨੋਰ ਕਰਿਓ, ਕਿਉਂਕਿ ਮੈਨੂੰ ਨਹੀਂ ਪਤਾ ਸੀ ਮੇਰੇ ਸਿਰ ਤੇ ਧਾਗਾ, ਮੈਂ ਉਦਾਂ ਹੀ ਵਲੌਗ ਸਟਾਰਟ ਕਰਤਾ ਸੀ। ਰੀਤੂ ਧੋਈ ਜਾਂਦੀ ਭਾਂਡੇ। ਬੋਕਰ ਤਾਂ ਮੈਂ ਸਵੇਰੇ ਟਾਈਮ ਨਾਲ ਮਾਰ ਦਿੰਦੀ ਆ। ਰਹਿਮਤ ਦੀ ਵਰਦੀ ਵੀ ਧੋ ਕੇ ਪਾਤੀ ਆ। ਖੜ ਆ ਵੇ ਬੋਲ, ਮਿੱਟੀ ਸਿੱਟੀ ਜਾਂਦਾ ਵਿੱਚ। ਤੂੰ ਇੱਧਰ ਆ ਖਾਂ।
ਖੜ ਜਾ, ਇਹਨੂੰ ਮੈਂ ਪਾਣੀ ਨਾਲ ਧੋਣੀ।
ਨਹੀਂ, ਹੁਣ ਵੀ ਭੱਜਿਆ ਹੀ ਆ।
ਖੜ ਜਾ। ਹੁਣ ਵੇਖੀ ਭਾਈ ਦਾ।
ਮਸ਼ੀਨ 'ਚ ਪਾਣੀ ਕੱਢ ਕੇ ਆਉਣੀ ਆ ਮੈਂ ਵੀ। ਇੱਧਰ ਤੈਨੂੰ ਕਿੰਨਾ ਕੁ ਟਾਈਮ ਮੁੜ ਕੇ ਨਾ, ਜਦੋਂ ਇੱਧਰ ਟੂਟ ਪਾਣੀ ਭਰਿਆ ਗਿਆ ਤੇ ਟੱਬ ਬਾਲਟੀ ਪਈ ਭਰਨ ਵਾਲੀ, ਚੰਗਾ ਉਹ ਭਰ ਦੀ। ਕਿਉਂ ਕੀ ਲੈ ਦੱਸ, ਤੇ ਮੁੜ ਕੇ ਦੁਪਹਿਰੇ ਕਿੱਥੋਂ ਵਰਤਣਾ ਵਾ?
ਵਾਧੂ ਟਰੱਕ ਇੰਨਾ ਭਰਿਆ ਪਿਆ ਵੱਡਾ।
ਵੱਡਾ ਕਹੀਂ ਨਾ ਨਹੀਂ ਨਾ ਲੋਟ ਆਉਂਦਾ ਹੁੰਦਾ ਉਹ, ਚਲੋ ਐਮਰਜੈਂਸੀ ਨੂੰ ਆ। ਜੇ ਕਿਤੇ ਮੰਨ ਲਾ ਉਹ ਹੋ ਜੇ, ਲੋੜ ਲੋੜ ਪੈ ਜੇ। ਚਲ ਮੈਂ ਜਾਂਦੀ ਹਾਂ, ਮਸ਼ੀਨ ਚੋਂ ਕੱਪੜੇ ਕੱਢ ਕੇ ਆਉਂਦੀ ਹਾਂ, ਮਸ਼ੀਨ ਦਾ ਪਾਣੀ ਛੱਡਦੀ ਹਾਂ। ਤੇ ਇੱਧਰ ਰੀਤੂ, ਇੱਧਰ ਸਫਾਈ ਹੋ ਕਰ ਗਈ ਰੀਤੂ, ਇੱਧਰ ਭਾਂਡੇ ਧੋਈ ਜਾਂਦੀ ਆ ਕੱਪੜੇ, ਸੌਰੀ, ਦੂਸਰੇ ਕੰਡ ਵਾਲੇ। ਆਹ ਦੇਖੋ ਇੱਥੇ ਆਣ ਕੇ ਖੜ ਗਿਆ। ਰਹਿਮਤ ਨੂੰ ਛੁੱਟੀ ਆ ਤੇ ਵੇਖੀ ਫੋਨ ਚਲਾਈ ਜਾਂਦਾ, ਪੜ੍ਹਦਾ ਨਹੀਂ ਪਿਆ। ਅੱਜ ਜਮੈਟਰੀ ਬਾਕਸ ਮੈਂ ਘਰੇ ਕੱਢ ਲਿਆ। ਮੈਂ ਕਿਹਾ ਕਿਤੇ ਉਧਰ ਪੈਨਸਲ ਗਵਾਚ ਜਾਂਦੀ, ਕਿਤੇ ਉਧਰ ਰਬੜ ਗਵਾਚ ਜਾਂਦੀ ਘਰੇ, ਤੇ ਮੈਂ ਕਿਹਾ ਇਹ ਚ ਪਾ ਕੇ ਰੱਖ ਦਿਆ ਕਰੂੰਗੀ ਹਨਾ, ਜੇ ਸਕੂਲ ਤਾਂ ਇਹਨੇ ਲੈ ਕੇ ਨਹੀਂ ਜਾਣਾਗਾ। ਇਹਦੇ ਵਿੱਚ ਹੀ ਆ ਇਹ ਰਬੜ ਨੇ ਕੱਲ ਉਹਦੇ ਵਿੱਚ, ਉਹਦੇ ਪਿੱਛੇ ਕਾਊਂਟਰ ਦੇ ਪਿੱਛੇ ਸੈੱਟ ਤੀ, ਜਿਹੜੀ ਵੱਡੀ ਰਬੜ ਨਹੀਂ ਸੀ, ਉਧਰ ਸੈੱਟ ਤੀ ਆ।
ਤੇ ਉਹ ਬਾਹਰ ਖਿੱਚ ਕੇ ਕੱਢ ਲੈਣਾ।
11 ਹਲੇ ਵੱਜੇ ਨਹੀਂ ਤੇ ਚਾਹ ਪਹਿਲਾਂ ਹੀ।
ਤੇ 11 ਕੁ ਵਜੇ ਚਾਹ ਪੀਂਦੇ ਸਾਰੇ।
ਕੋਈ ਨਹੀਂ ਪੀਂਦਾ 11 ਵਜੇ।
ਕਿਉਂ ਨਹੀਂ ਪੀਂਦਾ? ਤੂੰ ਵੀ ਤਾਂ ਪੀਣੀ ਆ।
ਮੈਂ ਤਾਂ ਕਿਹਾ ਹੀ ਨਹੀਂ ਚਾਹ ਦਾ। ਆਪਾਂ ਤਾਂ ਨਾ ਵੀ ਮਿਲੇ ਤਾਂ ਵੀ ਨਹੀਂ ਪੀਣੀ।
ਆਪਾਂ ਨੂੰ ਤਾਂ ਕੀ ਕਰਦਾ ਹੀ।
ਲਾਈਟ ਅੱਗੇ ਨਹੀਂ ਹੈਗੀ ਤੇ ਟੀਵੀ ਚਲਾ ਲਿਆ ਵਾ।
ਦੇਖੀ ਜਾਓ ਫਿਰ, ਕੱਲ੍ਹ ਨੂੰ ਬਾਹਰ ਬਹਿ ਜਾਓ।
ਕੱਲ੍ਹ ਵਾਂਗੂ, ਕੱਲ੍ਹ ਪਤਾ ਕਿੰਨਾ ਬੁਰਾ ਹਾਲ ਹੋਇਆ ਗਰਮੀ ਨਾਲ।
ਅੱਜ ਉਨੀ ਗਰਮੀ ਹੈ ਨਹੀਂ ਗੀ।
ਠੀਕ ਆ ਨਾ, ਬਾਹਰ ਵੀ ਮੌਸਮ ਠੀਕ ਆ, ਬਾਹਰ ਵੀ ਮੰਜੇ ਤੇ ਬੈਠੀ। ਹਾਲੇ ਨਹੀਂ ਬੱਬਲ, 2 ਵਜੇ ਤੋਂ ਬਾਅਦ ਜੇ ਹੁੰਦੀ ਹੈ ਬਾਹਲੀ, 1-2 ਵਜੇ ਤੋਂ ਬਾਅਦ, ਹਨਾ? ਪਹਿਲਾਂ ਨਹੀਂ ਹੁੰਦੀ ਸਗੋਂ, ਇੰਨੀ ਗਰਮੀ ਨਹੀਂ ਲੱਗਦੀ, ਪਹਿਲਾਂ ਨਹੀਂ ਲੱਗਦੀ ਹੁੰਦੀ।
2 ਤੋਂ ਲੈ ਕੇ 4 ਕੁ ਵਜੇ ਤੱਕ।
ਹਾਂ, 4 ਕੁ ਵਜੇ ਤੱਕ ਰਹਿੰਦੀ ਜ਼ਿਆਦਾ ਗਰਮੀ। ਇਹਦਾ ਉਹ I card ਦਾ ਉਹ ਲੈ ਕੇ ਆਉਣਾ ਸੀ ਲਿਫਾਫਾ ਜਿਹਾ।
ਲੈ ਆਉਣੇ, ਕੋਈ ਨਹੀਂ।
ਅਰੇ ਮਾਰਦਾ ਲੱਤਾਂ।
ਸ਼ਾਮ ਨੂੰ ਚੱਲੀਏ।
ਸ਼ਾਮ ਨੂੰ ਚੱਲਣਾ, ਫਿਰ ਤਾਂ ਨਹਾਉਣਾ ਨੂਣਾ ਵਾ। ਨੱਕ 'ਚ ਉਂਗਲਾਂ ਪਾਈ ਜਾਂਦਾ ਗੰਦ ਆ।
ਦੁਪਹਿਰੇ ਨਹਾਇਆ ਕਰੋ।
ਆ ਵੇਖੀ ਬਬਲ, ਨੱਕ 'ਚ ਉਂਗਲਾਂ ਪਾਈ ਬੈਠਾ।
ਮਾਰ ਕੰਨ ਤੇ।
ਗੰਦੀ ਗੱਲ ਹੁੰਦੀ ਆ।
ਮੰਮਾ, ਮੈਂ ਤੇ ਕਿੱਥੇ ਗਈ?
ਕੀ?
ਮੈਂ ਤੇ ਕਿੱਥੇ ਗਈ ਫਿਰ?
ਕੀ ਕਹਿੰਦਾ? ਕੀ ਕਰਦੀ?
ਪੂਰਾ ਵੀਡੀਓ ਬਣਾ। ਰਹਿਮਤ ਨੂੰ ਅੱਜ ਮੈਟਰੀ ਬਾਕਸ ਇਹ ਪਲਟੀ ਕਰਕੇ ਹੈ ਨਾ, ਉਹ ਹੋ ਜਾਂਦੀ ਆ। ਇਹ ਤੇ ਲਿਖਿਆ ਜਾਂਦਾ ਵਾ। ਇੰਨੇ ਦਿਨ ਹੋ ਗਏ, 3 ਮਹੀਨੇ ਹੋ ਗਏ ਲਿਆਂਦੀ ਨੂੰ, ਪਤਾ ਹੀ ਨਹੀਂ ਸੀ।
ਲਾਈਟ ਤਾਂ ਜਗਾ ਲਾ।
ਲਾਈਟ ਉਹੀ ਜਗਾਈ, ਮੁੜ ਕੇ ਰਾਤ ਨੂੰ ਲਾਈਟ ਨਾ ਆਈ ਫੇਰ। ਬਾਹਰ ਬੱਦਲ ਦਾ ਮੌਸਮ ਹੋ ਗਿਆ, ਦੇਖੋ ਸਾਡੇ ਸਾਰੇ। ਐਂ ਲੱਗਦਾ ਜਿਵੇਂ ਮੀਂਹ ਆਇਆ ਹੀ ਲੈ। ਐਂ ਲੱਗਦਾ ਜਿਵੇਂ ਰਿਤੂ ਮਟਰ ਕੱਢੀ ਜਾਂਦੀ ਆ। ਦੇਖੋ, ਪੂਰੇ ਬੱਦਲਵਾਈ ਹੋ ਗਈ ਆ। ਐਂ ਲੱਗਦਾ ਜਿਵੇਂ ਮੀਂਹ ਆਇਆ ਹੀ ਲੈ ਬਸ। ਚਲ, ਪੱਤੇ ਤਾਂ ਝੜ ਗਏ ਆ, ਜਿਹੜਾ ਨਹੀਂ। ਉਹ ਕੁੱਤਾ ਖੜਾ ਬਾਹਰ ਆਪਣੇ ਗੇਟ ਦੇ ਅੰਦਰ ਨੂੰ ਵੇਂਹਦਾ ਹੈਂ, ਅੰਦਰ ਨੂੰ ਵੇਂਹਦਾ ਚਲਾ ਗਿਆ। ਮੈਨੂੰ ਕੀ ਪਤਾ, ਤੂੰ ਕਿਹੜਾ ਮੈਨੂੰ ਦਿਖਾਈਆਂ ਵੀ ਗੋਲੀਆਂ। ਇੱਥੇ ਵੇਖਾਂ ਸ਼ੀਸ਼ਾ ਘੁਮਾ ਕੇ, ਇੱਥੇ ਪਈਆਂ ਹੋਣ।
ਗੰਦ ਥੋੜਾ ਮਾਰਨ ਨੂੰ ਕਿਹਾ ਵਾ।
ਗੰਦ ਨਹੀਂ ਮਾਰਨਾ ਬੇਟਾ, ABC ਲਿਖੋ। ਨਾਲੇ ਕੱਪੜਿਆਂ ਤੇ ਨਾ ਮਾਰ ਲਈਂ, ਚੰਗਾ?
ਗੰਦੇ ਆ ਜਾਣ।
ਤੇ ਹੋਰ ਕੱਪੜੇ ਫਿਰ ਗੰਦੇ ਹੋ ਜਾਣਗੇ। ਹਾਂ, ਰਬੜ ਨਾਲ ਮਿਟਾ ਦਿਓ ਸਾਰੀ, ਮਿਟਾ ਦਿਓ, ਮਿਟਾ ਦਿਓ। ਅੱਗੇ।
ਆਹ ਕੀ ਵਿੱਚ ਪਾਇਆ ਪਿਆ?
ਇਹ ਬਾਹਰ ਟੁੱਟਿਆ ਹੀ ਚਮਚ। ਰਹਿਮਤ ਨੇ ਤਾਂ ਨਹਾ ਲਿਆ ਮੀਂਹ ਹੋਣ ਤੋਂ ਪਹਿਲਾਂ ਪਹਿਲਾਂ, ਮੈਂ ਤਾਂ ਆਪ ਨਹਾ ਲਿਆ ਵੀ ਮੁੜ ਕੇ ਮੀਂਹ ਆ ਜਾਣਾ, ਫਿਰ ਨਹਾਤਾ ਨਹੀਂ ਜਾਣਾ।
ਨਿੱਕੀ ਮੀਂਹ ਆ ਜਾਂਦਾ।
ਹਾਂ, ਬਾਹਰਲਾ ਪਾਣੀ ਤਾਂ ਜਿਹਦੇ ਨਾਲ ਰਹਿਮਤ ਨਹਾਤਾ, ਉਹ ਤਾਂ ਨਿੱਘਾ ਸੀ।
ਉਸ ਗੋਲੀਆਂ ਤੇ ਬੱਤ ਉਹ ਲੈਡ ਲੈਡ ਉਹ ਕੰਦੇ ਸੀਗੀ ਫੇਰ। ਕਿਹਦੇ ਵਿੱਚ?
ਜਿਹਦੇ ਨਾਲ ਰਹਿਮਤ ਨਹਾਤਾ ਉਹ ਤਾਂ ਨਿੱਘਾ ਸੀ ਬਬਲ, ਤੇ ਜਿਹਦੇ ਨਾਲ ਮੈਂ ਨਹਾਤੀ ਉਹ ਪਾਣੀ ਬੜਾ ਠੰਡਾ ਸੀ ਸੱਚੀ।
ਆਵੇ ਆ ਗੋਲੀ ਜੇ ਜ਼ਿਆਦਾ ਦਰਦ ਹੋਵੇ ਤਾਂ।
ਅੱਛਾ, ਜਾੜ ਦਰਦ ਕਰਦੀ।
ਪਾਪਾ, ਤਾਂ ਭੁੱਖ ਲੱਗੀ ਆ।
ਠੀਕ ਆ।
ਭੁੱਖ ਲੱਗੀ ਤੇ ਗੋਲੀਆਂ ਖਾਈ ਦੇ।
ਮੰਮਾ, ਮੈਂ ਪਾਣੀ ਪੀਣਾ ਹੈ।
ਪਾਣੀ ਪੀਣਾ ਗਾ?
ਭੁੱਖ ਲੱਗੀ ਤੇ
ਬਬਲ, ਪਾਣੀ ਦੇਈਂ ਭਰ ਕੇ ਇੱਥੋਂ। ਪੀ ਲੈ ਪਾਣੀ, ਉਹ ਪਾਪਾ ਦਿੰਦਾ। ਇਹਨੂੰ ਬੰਦ ਕਰ ਦੇ ਬੇਟਾ, ਨਹੀਂ ਤਾਂ ਕੱਪੜਿਆਂ ਨੂੰ ਲੱਗ ਜਾਣਾ ਤੇਰੇ।
ਆਊਗਾ ਮੀਂਹ, 4 ਵਜੇ ਦੱਸਿਆ ਵਾ।
ਦੱਸਿਆ ਵਾ?
40।
ਨਾ ਹੀ ਆਵੇ ਪਰਾਂ ਮੈਂ।
ਦੇਖਾਂ ਮੈਂ ਇੱਕ ਮਿੰਟ ਵੇਹਨਾ ਦੁਬਾਰਾ।
ਨਾ ਹੀ ਆਵੇ, ਲੋਕਾਂ ਦੀਆਂ ਵੀ ਕਣਕਾਂ ਵਿਚਾਰਿਆਂ ਦੀ ਜਮਾਂ ਵਾਢੀ ਤੇ ਆ।
ਵੱਢੀਆਂ ਗਈਆਂ ਕਣਕਾਂ ਤਾਂ ਕਿਸੇ ਕਿਸੇ ਦੀ ਰਹਿ ਗਈ ਹੋਣੀ।
ਚਲ ਜਿਹਦੀ ਰਹਿ ਗਈ ਉਹਨੂੰ ਤਾਂ ਦੁੱਖ ਹੀ ਆ। ਹਲੇ ਦਾਣਾ ਮੰਡੀ 'ਚ ਰਲਦੀਆਂ ਫਿਰਦੀਆਂ ਹੋਣਗੀਆਂ।
ਹਾਂ, ਦਾਣਾ ਮੰਡੀ 'ਚ।
ਹਾਂ ਤੇ ਫੇਰ।
ਹੈਂ? ਕਿਵੇਂ ਬਣਾ ਕੇ?
ਬਹੁਤ ਜ਼ਿਆਦਾ ਸਾਡੇ ਮੀਂਹ ਆ ਗਿਆ, ਬਹੁਤ ਜ਼ਿਆਦਾ। ਪਹਿਲਾਂ ਹਵਾ ਚੱਲੀ ਸੀ, ਹੁਣ ਤਾਂ ਵੀਡੀਓ ਸਕਿਪ ਥੋੜ੍ਹੀ ਜਿਹੀ ਬਣੀ ਨੀ ਗੀ, ਲੇਟ ਬਣੀ ਆ। ਤੁਸੀਂ ਇੰਸਟਾਗ੍ਰਾਮ ਤੇ ਜਾ ਕੇ ਵੀਡੀਓਜ਼ ਵੇਖਿਓ ਜਾਂ ਫੇਸਬੁੱਕ ਤੇ। ਪਹਿਲਾਂ ਬਹੁਤ ਜ਼ਿਆਦਾ ਗੜੇ ਆ ਗਏ ਸੀ ਸਾਡੇ, ਹੁਣ ਜਾ ਕੇ ਥੋੜ੍ਹਾ ਜਿਹਾ ਘਟਿਆ ਵਾ ਮੀਂਹ। ਉਧਰੋਂ ਸਾਡੀ ਛੱਤ ਵੀ ਵਿਚਾਰੀ ਚੋਣ ਲੱਗ ਗਈ, ਥੋੜ੍ਹੀ ਜਿਹੀ ਛੱਤ ਵੀ ਚੋਣ ਲੱਗ ਗਈ ਆ, ਹਨਾ? ਤੇ ਮਿੱਟੀ ਲਾਉਣ ਵਾਲੀ ਹੋ ਗਈ ਨਾ, ਹਨਾ?
ਲਾਵਾਂਗੇ ਮਿੱਟੀ ਹੁਣ, ਕੋਈ ਨੀ।
ਡਰਦੀ ਨਹੀਂ ਚੜ੍ਹਦੀ, ਆਹ ਜਿਹੜੇ ਬੱਤੇ ਟੁੱਟੇ ਪਏ ਆ, ਮੈਨੂੰ ਐਂ ਆ ਵੀ ਕਿਤੇ ਟੁੱਟ ਨਾ ਜਾਣ। ਤੇ ਬਾਹਰ ਵਿਖਾਈਂ ਬਬਲ ਮਾੜਾ ਜਿਹਾ ਬਾਹਰ ਦਾ ਮਾਹੌਲ ਚਾਲ, ਕਿੰਨਾ ਪਾਣੀ ਜ਼ਿਆਦਾ ਵਿਹੜੇ ਦੇ ਵਿੱਚ। ਬਹੁਤ ਜ਼ਿਆਦਾ ਹੀ ਮੀਂਹ ਆ ਗਿਆ, ਇੱਕੇ ਦਮ ਆ ਗਿਆ। ਓਹੋ, ਗੜਿਆਂ ਅੰਦਰ ਪਾਣੀ ਪਾਣੀ ਹੋ ਗਿਆ। ਅੰਦਰ ਵੇਖੋ ਸਾਡੇ ਕਮਰੇ ਦੇ ਵਿੱਚ, ਉਧਰ ਅਲਮਾਰੀ ਮਗਰ ਉਧਰ ਵੀ ਦੂਜਾ ਬਾਰੀ ਹੈ ਨਾ, ਬਾਰੀ ਥਣੀ ਆਇਆ ਵਾ। ਤੇ ਇੱਧਰ ਵੀ, ਇਹਨੂੰ ਰਹਿਮਤ ਨੂੰ ਫੜੇ। ਤੇ ਇੱਧਰ ਵੀ ਦੇਖੋ, ਆ ਵੀ ਥੱਲੇ ਇੱਧਰ ਐਵੇਂ ਪਾਣੀ ਤੁਰਿਆ ਆਉਂਦਾ। ਪਹਿਲਾਂ ਆ ਵੀ ਹਨੇਰੀ ਨਾਲ ਤੂੜੀ ਤੂੜੀ ਆ ਗਈ ਅੰਦਰ ਸਾਰੀ, ਬੂਹਾ ਭੇੜਨ ਦੇ ਬਾਵਜੂਦ ਵੀ ਫੇਰ ਆਈ ਹੈ, ਹਨਾ? ਟੁੱਟ ਗਈ ਬਾਰੀ, ਹਨਾ? ਹਾਂ, ਉਹ ਬਾਰੀ ਟੁੱਟ ਗਈ ਹਵਾ ਨਾਲ, ਇੰਨੀ ਜ਼ਿਆਦਾ ਹਨੇਰੀ ਆਈ ਨਾ। ਉਹ ਦੇਖੋ, ਜਿਵੇਂ ਤੁਹਾਨੂੰ ਪਰਨਾਲੇ ਦਿਖਦੇ ਹੋਣਗੇ ਚੱਲਦੇ, ਐਵੇਂ ਪਾਣੀ ਚੱਲੀ ਜਾਂਦਾ, ਬਾਹਰ ਕਣੀਆਂ ਪਈ ਜਾਂਦੀਆਂ। ਹਾਂ, ਡਸਟਬਿਨ ਕਿੱਧਰ ਗਿਆ? ਚਲਾ ਆਪਣਾ ਉਹ ਹੋ ਗਿਆ। ਚਲ ਪਾਣੀ ਤਾਂ ਵੈਸੇ ਨਿਕਲੀ ਜਾਂਦਾ ਹਨਾ ਬਬਲ ਨਾਲ ਦੀ ਨਾਲ। ਕਿੱਥੇ ਖੁਰ ਗਿਆ ਉਹ ਸਾਬਣ? ਸਾਰੀ ਖੁਰ ਗਈ, ਜਿੱਥੋਂ ਤੁਹਾਨੂੰ ਪਤਾ ਲੱਗਦਾ ਪਿਆ ਝੱਗ ਬਣੀ ਪਈ ਆ। ਇੰਨਾ ਜ਼ਿਆਦਾ ਗੜੇ ਪਏ, ਇੰਨੇ ਜ਼ਿਆਦਾ ਜ਼ੋਰ ਤੇ ਨਹੀਂ ਗੜੇ ਪਏ ਆ। ਡੈਡੀ ਦਾ ਕਮਰਾ ਨਹੀਂ ਵੇਖਿਆ, ਡੈਡੀ ਦੇ ਕੱਪੜੇ ਨਹੀਂ ਵੇਖੇ ਬਬਲ ਉਧਰ ਕਿ ਸਾਂਭ ਕੇ ਆਏ ਸੀ ਉਹ। ਪਰ ਗੜਿਆਂ ਨੇ ਤਾਂ ਬੇੜਾ ਹੀ ਗਰਕ ਕਰਤਾ ਹੋਣਾ ਵਾ।
ਚੱਕਣ ਦਾ ਮੌਕਾ ਹੀ ਨਹੀਂ ਦਿੱਤਾ, ਨਹੀਂ ਮੈਂ ਤੇ।
ਹਾਂ, ਚੱਕਣ ਦਾ, ਹਨੇਰੀ ਆ ਗਈ, ਸ਼ੁਕਰ ਕਰ ਤੂੰ ਮੰਜਾ ਅੰਦਰ ਕਰਤਾ ਚੱਕ ਕੇ ਹਨੇਰੀ 'ਚ। ਹਨੇਰੀ ਇੰਨੀ ਜ਼ਿਆਦਾ ਆ ਗਈ ਸੀ, ਮੰਜਾ ਮੇਰਾ ਤੌਲੀਆ ਉੱਡ ਕੇ ਉਧਰ ਚਲਾ ਗਿਆ ਵਾ, ਚੱਕ ਕੇ ਲਿਆਉਣਾ ਪੈਣਾ। ਪਤਾ ਨਹੀਂ ਉਹ ਵਰਤਣ ਯੋਗ ਹੋਣਾ ਵੀ ਹੈ ਕਿ ਨਹੀਂ। ਥੱਲੇ ਵੇਖੋ ਮੇਰੇ ਪੈਰ ਇੰਨੇ ਗੰਦੇ ਤੂੜੀ ਨਾਲ ਤੇ ਮਿੱਟੀ ਨਾਲ। ਤੇ ਬਾਹਰ ਹਲੇ ਵੀ ਕਣੀਆਂ ਪਈ ਜਾਂਦੀਆਂ ਵਾ। ਹਨਾ ਬਬਲ? ਪੈਂਦੀਆਂ ਪਈਆਂ ਵਾ ਕਣੀ। ਚੱਪਲਾਂ ਪਾ ਦੇ ਦੇ ਇਹਨੂੰ ਬਬਲ, ਚੱਪਲ ਪਾਣੀਆਂ ਉਹਨੇ ਥੱਲੇ, ਬਹੁਤ ਡਰਦਾ ਵਾ। ਤੇ ਬੱਦਲ ਹਲੇ ਲਸ਼ਕੀ ਜਾਂਦਾ। ਬਸ ਕਰ ਰੱਬਾ, ਬਸ ਕਰ, ਬਹੁਤ ਹੋ ਗਿਆ ਹੁਣ ਤਾਂ, ਬਹੁਤ ਪੈ ਗਿਆ ਵਾ। ਵੱਟ ਘਟਾ ਦੇ ਤੂੰ 15 ਮਿੰਟਾਂ 'ਚ ਹੀ ਸਾਡੇ। ਇੰਨਾ ਕੁ ਜ਼ਿਆਦਾ ਪੈ ਚੁੱਕਾ ਵਾ, ਬਸ ਰੱਬਾ, ਹੋਰ ਨਹੀਂ।